भारत माता की जय! भारत माता की जय! भारतीय जनता पार्टी जिंदाबाद! भारतीय जनता पार्टी जिंदाबाद! ਬਹੁਤ ਹੀ ਸਤਿਕਾਰਯੋਗ ਮੰਚ ਤੇ ਵਿਰਾਜਮਾਨ ਮੇਰੇ ਪਿਤਾ ਤੁੱਲੇ, ਹਮੇਸ਼ਾ ਮੈਨੂੰ ਪਿਆਰ ਦੇਣ ਵਾਲੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਉਹਨਾਂ ਦੇ ਨਾਲ ਪੰਜਾਬ ਦੇ ਮਹਾਮੰਤਰੀ, ਪੂਰਬ ਜਲੰਧਰ ਦੇ ਮੇਅਰ ਸ਼੍ਰੀ ਰਕੇਸ਼ ਰਠੌੜ ਜੀ, ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਔਰ ਪੂਰਵ ਐਮਐਲਏ, ਪੂਰਵ ਸੀਪੀਐਸ ਵੱਡੇ ਭਾਈ ਕੇਡੀ ਭੰਡਾਰੀ ਜੀ, ਉਹਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਜੀ ਅਤੇ ਸੀਨੀਅਰ ਲੀਡਰਸ਼ਿਪ ਅਵਿਨਾਸ਼ ਚੰਦਰ ਜੀ, ਪੂਰਵ ਐਮਐਲਏ, ਪੂਰਵ ਮੰਤਰੀ ਸੱਚਰ ਸਾਹਿਬ, ਕਾਂਗਰੀ ਸਾਹਿਬ ਅਤੇ ਸਮੁੱਚੀ ਲੀਡਰਸ਼ਿਪ, ਖਾਸ ਕਰਕੇ ਜਿਹੜੇ ਹਮੇਸ਼ਾ ਮੈਨੂੰ ਛੋਟੇ ਭਰਾ ਦੇ ਤਰ੍ਹਾਂ ਪਿਆਰ ਕਰਨ ਵਾਲੇ ਔਰ ਮੇਰੇ ਹਮਸਫਰ ਬਣ ਕੇ ਨਾਲ ਚੱਲ ਰਹੇ ਵੱਡੇ ਭਾਈ ਸੁਸ਼ੀਲ ਰਿੰਕੂ ਜੀ, ਪੂਰਵ ਐਮਪੀ, ਸਾਹਮਣੇ ਬੈਠੀਆਂ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਸਾਡੀ ਪਾਰਟੀ ਦੇ ਥੰਮ੍ਹ, ਜਿਨ੍ਹਾਂ ਦੇ ਸਿਰ ਦੇ ਉੱਤੇ ਇਹ ਜਿਹੜੀ ਲੜਾਈ ਲੜ ਰਹੇ ਆ, ਇਹ ਜਿਹੜੀ ਸੱਚ ਔਰ ਝੂਠ ਦੀ ਲੜਾਈ। ਮੈਂ ਸਿਰਫ ਤੇ ਸਿਰਫ ਜਿੰਨੇ ਵੀ ਮੇਰੇ ਮੀਡੀਆ ਦੇ ਦੋਸਤ ਮਿੱਤਰ ਖੜੇ ਆ, ਇਹ ਜਿਹੜੀ ਚੁਣਾਵ ਹੈ, ਜਿਹਦੇ ਵਿੱਚ ਮੇਰੇ ਜਿਹੇ ਛੋਟੇ ਜਿਹੇ ਕਾਰਜਕਰਤਾ ਉੱਤੇ ਜਿਸ ਪਾਰਟੀ ਨੇ ਮੈਨੂੰ ਉਂਗਲੀ ਫੜ ਕੇ ਚਲਾਇਆ, ਇੱਕ ਪੋਸਟਰ ਲਗਾਉਣ ਵਾਲਾ ਕਾਰਜਕਰਤਾ ਜਿਹਨੇ 19 ਸਾਲ ਭਾਰਤੀ ਜਨਤਾ ਪਾਰਟੀ ਦੀ ਸੇਵਾ ਕੀਤੀ, ਅੱਜ ਉਸ ਨੂੰ ਇੰਨੇ ਜੋਗਾ ਕੀਤਾ, ਅੱਜ ਤੁਸੀਂ ਐਮਐਲਏ ਬਣਾਇਆ ਅਤੇ ਭਾਰਤੀ ਜਨਤਾ ਪਾਰਟੀ ਦੀ ਰਾਸ਼ਟਰੀ ਟੀਮ ਤੱਕ ਤੁਸੀਂ ਸਾਰਿਆਂ ਨੇ ਭੇਜਿਆ, ਇਹ ਛੋਟੇ ਜਿਹੇ ਬੱਚੇ ਤੇ ਵਿਸ਼ਵਾਸ ਕਰਕੇ।